ਉਹ ਮੈਂ ਅੰਕਲ ਨੂੰ ਯਾਰ ਸਵੇਰੇ ਭਾਈ ਅੱਗ ਨਹੀਂ ਲਾਉਂਦਾ, ਐਡਾ ਮੁਸ਼ਕ ਮਾਰਦਾ ਭੈਣ ਚੋ, ਅੱਗੇ ਧੂੰਆਂ ਭੈਣ ਸਦਾ ਹੀ ਨਹੀਂ ਹੁੰਦਾ ਸਵੇਰੇ।
ਹੈਂ?
ਫਿਰ ਤੂੰ ਤੁਹਾਡੇ ਵਾਲੇ ਪਾਸੇ ਨਾ ਧੂੰਆਂ ਇਹ।
ਵਾਧੂ ਹੁੰਦਾ।
ਸਾਲੇ ਇੱਕ ਮਿੰਟ ਅੰਕਲ ਨਾਲ ਮੂਵੀ ਬਣਾਉਣਾ, ਕਹਿੰਦਾ ਕਰਦਾ ਗੱਲ ਮੈਂ।
ਅੱਜ ਨਹੀਂ ਆਇਆ, ਕੱਲ ਆਇਆ।
ਅੱਜ ਵੀ ਆਇਆ ਸੀ,
ਕੱਲ ਆਇਆ ਸੀ।
ਕੱਲ ਅੱਜ ਆਇਆ ਸੀ।
ਅੱਜ ਵੀ ਆਇਆ ਸੀ।
ਇਹ ਕਿਹਨੂੰ ਲਾਉਂਦੇ ਆ ਇਹ?
ਉਹ ਵੇ ਉੱਥੇ ਗੰਦ ਸਿੱਟਿਆ ਪਿਆ ਵੇਖ ਯਾਰ।
ਕੱਲ ਮੈਂ ਜੋ ਕੱਲ ਸਾਹ ਲੈਣਾ ਔਖਾ ਹੋਇਆ ਪਿਆ ਸੀ ਕੁੜੀ ਦਾ।
ਕੱਲ ਅਸੀਂ ਗੱਡੀ ਉੱਥੋਂ ਉਹ ਸਾਡੇ ਗੱਡੀ ਭਰਾਵਾ ਮਸਾਂ ਹੀ ਫਰਮਾਇਆ ਸੀ, ਧੁੰਦ ਆ ਗਈ, ਦਿਖੀ ਨਾ ਕੁਛ ਵੀ।
ਮੈਂ ਕਿਹਾ ਯਾਰ ਆਹ ਕੀ ਹੋ ਗਿਆ ਇੱਕੋ ਦਮ, ਮੈਂ ਜੋ ਧੁੰਦ ਆ ਗਈ।
ਉਹ ਮੈਂ ਕਿਹਾ ਧੂੰਆਂ ਮੈਂ ਅੰਕਲ ਨੂੰ ਵੇਖ ਕਿੱਥੋਂ ਦਾ ਉਹ ਐਡਾ ਮੁਸ਼ਕ ਜਿਹਾ ਆਇਆ।
ਅੱਜ ਇੱਧਰ ਹਮ ਜਾ ਗਈ ਹੈ ਕਹਿੰਦੇ
ਉਹ ਵੇਖੋ, ਉਹ ਵੇਖੋ ਮਗਰ ਅੱਗ ਲੱਗੀ ਉੱਥੇ।
ਸਾਹਮਣੇ।
ਕੱਲ ਇੱਕੋ ਦਮ ਧੂੰਆਂ ਅੱਗੇ ਆ ਗਿਆ। ਮੈਂ ਕਿਹਾ ਯਾਰ ਆਹ ਕੀ ਹੋਇਆ ਭੈਣ ਚੋ, ਗੱਡੀ ਤੋਰਨੀ ਔਖੀ ਹੋ ਗਈ ਭੈਣ ਚੋ।
ਹਾਂ,
ਸਾਹਮਣੇ
ਰਮਨੋ ਹੋਦਾ
ਇੱਥੇ ਕਰਦੇ ਲਾਸਟ ਦੀ ਗੱਡੀ ਹੈਗੀ ਆਪਣੇ ਕੋਲ।
ਪਿਆ ਇਹਦੀ ਕੱਲ
ਕੱਲ੍ਹ ਜਾਂ ਪਰਸੋਂ ਆ ਗਈ।
ਵੱਡੀ ਮੂਵੀ ਵੱਡੀ।
ਥੋੜੀ ਆ, ਆਪਾਂ 10 ਕਿਲੋ ਮਾਲ ਹੈ।
ਬਸ ਮੈਂ ਕੱਲ ਨਿਬੜ ਜੂਗਾ।
ਇਹ ਕੀ ਸਮੱਸਿਆ ਇੱਥੋਂ ਮੰਡੀ ਦੀ ਜਿਹੜੀ ਹੈਗੀ ਹੈ ਇਹ ਧੂਏ ਵਾਲੀ?
ਇਹ ਨਾ ਇਹ ਕਹਿੰਦੇ ਨੂੰ ਪਲਾਸਟਿਕ ਦੀ ਤਾਰਾਂ ਨੂੰ ਨਾ ਅੱਗ ਲਾਉਂਦੇ ਆ ਜੀ, ਤੇ ਸਵੇਰੇ ਸਾਨੂੰ ਖੜਨਾ ਔਖਾ ਹੋ ਜਾਂਦਾ ਹੈ। ਸਾਰੇ ਜਿਹੜੇ ਵਪਾਰੀ ਆਉਂਦੇ ਆ ਵੇਚਣ ਵਾਸਤੇ, ਖਰੀਦਣ ਵਾਸਤੇ, ਉਹਨਾਂ ਨੂੰ ਸਾਹ ਦੀ ਦਿੱਕਤ ਆਈ ਜਾਂਦੀ ਹੈ, ਖੜੇ ਨਹੀਂ ਜਾਂਦਾ ਤੇ ਮੁਸ਼ਕ ਬਹੁਤ ਭੈੜਾ ਮਾਰਦਾ ਜੀ ਇੱਥੇ।
ਇੰਨੀ ਤਾਰਾਂ ਕੌਣ ਸਾੜਦਾ ਹੈ?
ਸਾੜੀ ਜਾਂਦੇ ਆ।
ਪ੍ਰਸ਼ਾਸਨ ਵਗੈਰਾ ਜਾਂ ਹੋਰ ਕੋਈ ਬੰਦਾ ਹੈ? ਕੋਈ ਤੇ
ਕੋਈ ਨਹੀਂ ਧਿਆਨ ਦਿੰਦਾ ਜੀ, ਸਵੇਰੇ ਸਵੇਰੇ ਬਾਲ ਦਿੰਦੇ ਆ ਜੀ ਤੇ ਸਵੇਰੇ ਸਵੇਰੇ ਔਖੇ ਹੋ ਜਾਂਦੇ ਆ ਅਸੀਂ।
ਨਾ ਕੋਈ ਕਮੇਟੀ ਵਾਲਾ ਆਉਂਦਾ ਨਾ।
ਤੇ ਕੋਈ।
ਨਾ ਕੋਈ ਕਮੇਟੀ ਵਾਲਾ ਆਉਂਦਾ ਜੀ ਇੱਥੇ, ਕੋਈ ਨਹੀਂ ਆਉਂਦਾ ਜੀ। ਸਾਹਮਣੇ
ਰਮਨੋ ਹੋਦਾ
ਇੱਥੇ ਕਰਦੇ ਲਾਸਟ ਦੀ ਗੱਡੀ ਹੈਗੀ ਆਪਣੇ ਕੋਲ।
ਪਿਆ ਇਹਦੀ ਕੱਲ
ਕੱਲ੍ਹ ਜਾਂ ਪਰਸੋਂ ਆ ਗਈ।
ਵੱਡੀ ਮੂਵੀ ਵੱਡੀ।
ਥੋੜੀ ਆ, ਆਪਾਂ 10 ਕਿਲੋ ਮਾਲ ਹੈ।
ਬਸ ਮੈਂ ਕੱਲ ਨਿਬੜ ਜੂਗਾ।
30 ਕਿਲੋ ਪੈਕਿੰਗ ਹੈ ਤਾਂ ਏਅਰਪੋਰਟ ਪਏ ਵਿੱਚ ਕੇ ਮੇਰੇ ਆਪੇ।
ਹਲੋ, ਓਏ ਆਇਆ ਹੁਣ 10 ਮਿੰਟ, 10.5 ਮਿੰਟ ਪਹਿਲਾਂ ਫੋਨ ਨਾ ਮਾਰੀ ਤੂੰ ਪਹਿਲਾਂ ਕਹਿੰਦਾ ਮੈਂ। ਠੀਕ ਹੈ ਕਰਤਾ ਯਾਰ ਵਾਹਿਗੁਰੂ।